ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਇੱਕ ਮਹੱਤਵਪੂਰਨ ਜੜੀ ਬੂਟੀ ਬਾਰੇ ਗੱਲ ਕਰਾਂਗੇ। ਇਹ ਹੈ ਸ਼ਤਾਵਰੀ। ਆਯੁਰਵੇਦ ਵਿੱਚ ਸ਼ਤਾਵਰੀ ਦੀ ਵਰਤੋਂ ਸਦੀਆਂ ਤੋਂ ਹੁੰਦੀ ਆ ਰਹੀ ਹੈ। ਸ਼ਤਾਵਰੀ ਨੂੰ ਕੁਈਨ ਆਫ ਹਰਬਸ ਵੀ ਕਿਹਾ ਜਾਂਦਾ ਹੈ। ਜਿਵੇਂ ਕਿ ਅਸੀਂ ਦੇਖ ਰਹੇ ਹਾਂ, ਸ਼ਤਾਵਰੀ ਦੇ ਛੋਟੇ-ਛੋਟੇ ਪੱਤੇ ਕੰਡੇ ਨੁਮਾ ਹੁੰਦੇ ਹਨ। ਸ਼ਤਾਵਰੀ ਦੇ ਫਾਇਦਿਆਂ ਦੀ ਗੱਲ ਕਰੀਏ ਤਾਂ ਮਰਦਾਂ ਵਿੱਚ ਸਪਰਮ ਕਾਊਂਟ ਦਾ ਘੱਟ ਹੋਣਾ, ਸ਼ਤਾਵਰੀ ਦੀ ਵਰਤੋਂ ਕਰਨ ਨਾਲ ਇਸ ਵਿੱਚ ਕਾਫੀ ਫਾਇਦਾ ਮਿਲਦਾ ਹੈ। ਸ਼ਤਾਵਰੀ ਦਾ ਅਸ਼ਵਗੰਧਾ ਨਾਲ ਚੂਰਨ ਮਿਲਾ ਕੇ ਲੈਣ ਨਾਲ ਮਨੁੱਖੀ ਸਰੀਰ ਨੂੰ ਬਹੁਤ ਫਾਇਦੇ ਮਿਲਦੇ ਹਨ। ਸ਼ਤਾਵਰੀ ਦੀ ਵਰਤੋਂ ਔਰਤਾਂ ਵਿੱਚ ਜਣਨ ਸਮਰੱਥਾ ਨੂੰ ਵਧਾਉਂਦੀ ਹੈ। ਇਹ ਇਮਿਊਨਿਟੀ ਨੂੰ ਵਧਾਉਂਦੀ ਹੈ। ਸ਼ਤਾਵਰੀ ਦੀ ਵਰਤੋਂ ਮੈਂਟਲ ਲਾਈਫ ਨੂੰ ਵੀ ਵਧਾਉਂਦੀ ਹੈ। ਅਸ਼ਵਗੰਧਾ ਅਤੇ ਸ਼ਤਾਵਰੀ ਦੀ ਵਰਤੋਂ ਟੈਨਸ਼ਨ, ਚਿੜਚਿੜਾਪਨ ਅਤੇ ਸਟ੍ਰੈਸ ਨੂੰ ਘਟਾਉਂਦਾ ਹੈ।